ਹਾਂਜੀ, ਸਤਿ ਸ਼੍ਰੀ ਅਕਾਲ ਜੀ YouTube ਵਾਲਿਓ। ਅੱਜ ਤੁਹਾਡੇ ਲਈ ਲੈ ਕੇ ਆਏ ਆਪਾਂ ਫ੍ਰੀ ਕਲਾਸਿਸ ਵਾਸਤੇ ਤੁਹਾਡੇ ਲਈ ਲੈ ਕੇ ਆਏ ਹਾਂ ਕੁਛ। ਜੇ ਤੁਸੀਂ ਸਿੱਖਣਾ ਕੁਛ ਚਾਹੁੰਦੇ ਹੋ ਫ੍ਰੀ ਦੇ ਵਿੱਚ, ਆਪਾਂ ਨੂੰ ਸਬਸਕ੍ਰਾਈਬ ਕਰੋ, ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ। ਬਹੁਤ ਆਪਾਂ ਪਿੱਛੇ ਇੱਕ ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ ਵੀ ਆਪਾਂ ਵੀਡੀਓ ਪਾਇਆ ਕਰਨੀ ਆਪਾਂ ਨੇ ਫ੍ਰੀ 'ਚ, ਵੀ ਜੇ ਕਿਸੇ ਨੇ ਸਿੱਖਣਾ ਜੋ ਚਾਹਵਾਨ ਹੈਗਾ, ਆਪਾਂ ਨੂੰ YouTube ਤੇ ਜਾ ਕੇ ਸਬਸਕ੍ਰਾਈਬ ਕਰ ਸਕਦੇ ਹਾਂ ਆਪਣੇ ਚੈਨਲ ਨੂੰ। ਉੱਥੋਂ ਆਪਾਂ ਨੂੰ ਬਹੁਤ ਪਿਆਰ ਮਿਲਿਆ, ਉਹਦੇ ਸਦਕਾ ਆਪਾਂ ਅੱਜ ਲੈ ਕੇ ਆਏ ਹਾਂ ਤੁਹਾਡੇ ਲਈ ਪਹਿਲੀ ਡਿਟੇਲਿੰਗ ਵੀਡੀਓ, ਜਿਹਦੇ ਵਿੱਚ ਆਪਾਂ ਤੁਹਾਨੂੰ ਸਿੰਪਲ ਜਿਹੀ ਚੀਜ਼ ਦੱਸਾਂਗੇ ਬੇਸਿਕ, ਠੀਕ ਹੈ ਜੀ। ਤੇ ਵੀਡੀਓ ਦੇ ਵਿੱਚ ਜੁੜੇ ਰਹੋ ਸਾਡੇ ਨਾਲ ਇੱਦਾਂ ਹੀ। ਵੀਡੀਓ ਸ਼ੇਅਰ ਜ਼ਰੂਰ ਕਰਨੀ ਹੈ ਤੁਸੀਂ, ਆਪਣੀ ਲਾਈਕ ਵੀ ਜ਼ਰੂਰ ਕਰਨੀ ਹੈ, ਆਪਣੇ ਕਮੈਂਟ ਵੀ ਦੱਸਿਓ ਵੀ ਕੀ ਹੈ ਸਾਡੇ ਕੋਲ ਕਮੀ ਹੈ ਅਜੇ, ਕੀ ਤੁਹਾਡੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਅਸੀਂ ਦੇ ਸਕਦੇ ਹਾਂ। ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਫਰੇਮ ਲਗਾਉਣੀ ਸਿਖਾਉਂਦੇ ਹਾਂ, ਬਾਕੀ ਕੰਮ ਤਾਂ ਤੁਹਾਨੂੰ ਆਉਂਦਾ ਹੀ ਹੁੰਦਾ ਥੋੜ੍ਹਾ ਮੋਟਾ ਤਾਂ। ਤੇ ਸਭ ਤੋਂ ਪਹਿਲਾਂ ਆਪਾਂ ਫਰੇਮ ਦੀ ਸਟਾਰਟਿੰਗ ਕਰਾਂਗੇ ਇਹਦੇ ਵਿੱਚ ਵੀ ਕਿੱਦਾਂ ਸਟਾਰਟ ਕਰਨੀ ਆ ਫਰੇਮ। ਫਰੇਮ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੇ ਕੁੰਡੇ ਵਾਲਾ ਹਿੱਸਾ ਹਮੇਸ਼ਾ ਆਪਣੇ ਸੱਜੇ ਹੱਥ ਰਾਈਟ ਹੈਂਡ ਰੱਖਣਾ, ਹਮੇਸ਼ਾ ਇਹ ਯਾਦ ਰੱਖੋ ਕਿ ਇਹ ਇੱਧਰਲੀ ਸਾਈਡ ਆਉਣਾ ਚਾਹੀਦਾ ਕੁੰਡੇ ਵਾਲਾ ਹਿੱਸਾ। ਉਦੋਂ ਆਪਾਂ ਨੇ ਫਰੇਮ ਲਾਣੀ ਹੈ, ਸਟਾਰਟਿੰਗ ਕਰਨੀ ਹੈ ਇੱਧਰੋਂ, ਤੇ ਆਪਾਂ ਸ਼ੁਰੂ ਕਰੀ ਨੀਚੇ ਤੋਂ, ਆਹ ਚੀਜ਼ ਤੋਂ ਇੱਥੋਂ ਹਮੇਸ਼ਾ ਐਂ ਕਰਕੇ ਇੱਥੇ ਆਪਾਂ ਨੇ ਹੱਥ ਮਾਰਨਾ ਹਲਕਾ ਜਿਹਾ ਇਹਦੇ। ਲਓ ਜੀ, ਫਰੇਮ ਸੈੱਟ ਹੋ ਗਈ ਤੁਹਾਡੀ। ਤੇ ਯਾਦ ਰੱਖਿਓ, ਚਲੋ ਮੈਨੂੰ ਤਾਂ ਹੁਣ ਐਕਸਪੀਰੀਅੰਸ ਆ ਜੀ, ਤੁਸੀਂ ਆਪਣਾ ਕੱਪੜਾ ਉਸ ਹਿਸਾਬ ਨਾਲ ਲਾਣਾ, ਨਾਲ ਤੁਸੀਂ ਪੱਟੀ ਵੀ ਰੱਖਣੀ ਹੈ ਇਹ ਕੱਪੜਾ ਨਾ ਛਿੱਜੇ, ਠੀਕ ਹੈ ਜੀ। ਤੇ ਆਪਾਂ ਇੱਦਾਂ ਸਟਿਚ ਪਾਵਾਂਗੇ ਇਹਨੂੰ ਖਿੱਚ ਸਾਰੇ ਪਾਸਿਓਂ, ਤੇ ਆਪਣੀ ਫਰੇਮ ਟਾਈਟ ਹੋ ਗਈ। ਇਹ ਸਿੰਪਲ ਜਿਹਾ ਤਰੀਕਾ ਫਰੇਮ ਲਾਉਣ ਦਾ, ਇਹਦੇ ਨਾਲ ਤੁਹਾਡੀ ਫਰੇਮ ਜ਼ਿਆਦਾ ਜ਼ਿਆਦਾ ਟਾਈਮ ਕੱਢੂਗੀ, ਨਾਲੇ ਜਲਦੀ ਫਿਨਿਸ਼ਿੰਗ ਦੇ ਵਿੱਚ ਕੰਮ ਹੋਊਗਾ ਤੁਹਾਡਾ। ਇਹ ਯਾਦ ਰੱਖਿਓ, ਧਿਆਨ ਰੱਖਿਓ ਵੀ ਹਮੇ ਆਹ ਕੁੰਡੇ ਵਾਲੀ ਸਾਈਡ ਤੋਂ ਕਦੇ ਵੀ ਕੱਪੜਾ ਨਹੀਂ ਖਿੱਚਣਾ, ਇਹ ਫਟ ਸਕਦਾ ਇੱਧਰੋਂ। ਜੇ ਤੁਸੀਂ ਖਿੱਚਣਾ ਵੀ ਹੈ ਤਾਂ ਦੋ ਚਾਰੇ ਪਾਸੇ ਫਿਰ ਤੁਸੀਂ ਆਪਣੀ ਐਕਸਟਰਾ ਤੋਂ ਪੱਟੀ ਰੱਖ ਕੇ ਨਾ ਉਹ ਲਾਓ, ਉਹਦੇ ਨਾਲ ਸ਼ੁਰੂ ਕਰ ਸਕਦੇ ਹੋ ਤੁਸੀਂ ਆਪਣਾ ਕੰਮ, ਠੀਕ ਹੈ ਜੀ। ਉਦੋਂ ਆਪਾਂ ਤੁਹਾਨੂੰ ਇੱਕ ਹਲਕਾ ਜਿਹਾ ਟਾਂਕਾ ਚਲਾਉਣਾ ਸਿਖਾਉਂਦੇ ਆ ਇਹਦੇ ਵਿੱਚ, ਚਾਵਲ ਦੇ ਵਿੱਚ ਰਨਿੰਗ ਸਟਿਚ ਵੀ ਕਿਵੇਂ ਲਾਉਣਾ। ਵੀਡੀਓ 'ਚ ਐਂਡ ਤੱਕ ਬਣੇ ਰਹੋ, ਬਹੁਤ ਕੁਝ ਸਿੱਖਣ ਨੂੰ ਦੇਵਾਂਗੇ ਤੁਹਾਨੂੰ। ਬਸ ਤੁਸੀਂ ਸਾਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ ਵੀਡੀਓ ਦੇ ਵਿੱਚ। ਉਰੇ ਨੂੰ ਕਰ ਲਓ ਜੀ ਹੁਣ ਥੋੜ੍ਹਾ ਜਿਹਾ। ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਇਹਦਾ ਕੰਮ ਚਾਵਲ ਸਟਿਚ ਦਾ। ਸਭ ਤੋਂ ਪਹਿਲਾਂ ਆਪਾਂ ਨੇ ਸਿੰਗਲ ਟਾਂਕਾ ਲਗਾਉਣਾ, ਉਹ ਬਾਅਦ ਹਲਕਾ ਹਲਕਾ movement up down up down ਕਰਨਾ ਮੋਢੇ ਦਾ।
ਧਿਆਨ ਰੱਖਣਾ ਟਾਂਕੇ ਦਾ। ਆਪਾਂ ਇਹਨੂੰ ਐਂ ਵੀ ਬਣਾ ਸਕਦੇ ਹਾਂ ਰਨਿੰਗ ਦੇ ਵਿੱਚ, ਪਰ ਉਹਦੇ 'ਚ ਫਿਨਿਸ਼ਿੰਗ ਨਹੀਂ ਆਉਣੀ। ਇਸ ਕਰਕੇ ਆਪਾਂ ਨੇ ਅਪ ਡਾਊਨ ਅਪ ਡਾਊਨ ਕਰਨਾ ਗੋਡੇ ਦਾ, ਗੋਡੇ ਦੀ ਮੂਵਮੈਂਟ ਤੇ ਅਪ ਡਾਊਨ ਕਰਨਾ ਇਹਨੂੰ। ਸਿੰਪਲ ਜਿਹਾ ਤਰੀਕਾ ਇਹਨੂੰ ਚਲਾਉਣ ਦਾ। ਨਾ ਤੁਸੀਂ ਜ਼ਿਆਦਾ ਭਜਾਉਣੀ ਹੈ, ਨਾ ਜ਼ਿਆਦਾ ਤੁਸੀਂ ਹੌਲੀ ਰੱਖਣੀ ਹੈ। ਮੀਡੀਅਮ ਸਪੀਡ ਦੇ ਵਿੱਚ ਜਿੰਨਾ ਵੀ ਤੁਸੀਂ ਪ੍ਰੈਕਟਿਸ ਕਰੋਗੇ, ਉਨਾ ਹੀ ਤੁਹਾਡਾ ਹੱਥ ਸਾਫ਼ ਹੁੰਦਾ ਜਾਏਗਾ। ਤੁਸੀਂ ਫਿਰ ਜਿੱਧਰੋਂ ਮਰਜ਼ੀ ਇਹਨੂੰ ਟਾਂਕਾ ਲਗਾ ਸਕਦੇ ਹੋ। ਹੁਣ ਆਪਾਂ ਇੱਦਾਂ ਕਰਦੇ। ਓਕੇ ਜੀ, ਧੰਨਵਾਦ ਤੁਹਾਡਾ। ਨੈਕਸਟ ਵੀਡੀਓ 'ਚ ਮਿਲਦੇ ਹਾਂ ਆਪਾਂ।